ਉਰਾ ਕਰ ਮੁੰਡਿਆ, ਬੱਕਰੀ ਵੇਚ ਦੇਣਾ ਤੇਰੀ ਇੱਕ ਸੱਟ 'ਚ।
ਖਾ ਤਾਂ ਆਇਆ ਮੈਂ। ਬੋਲ ਬੋਲ ਬੋਲ।
ਉਹਨੇ ਭੋਲੇ ਭੰਡਾਰੇ ਪਹਿਲੀ ਵਾਰ ਲੈਣਾ ਇਹਨੇ ਬੱਕਰੀ
ਅੱਛਾ, ਬੋਲ ਬੋਲ ਬੋਲ।
ਹੈ, ਜਿਵੇਂ ਖਾਣ ਨੂੰ ਹੁੰਦੀ ਹੈ ਨੂਣ ਤੇ ਲੱਕੜੀ, ਜਾਲਾ ਪਾ ਗਈ ਮੱਕੜੀ, ਪਤਾ ਕਾਸੇ ਦਾ।
ਹਾਂ ਬੋਲ ਫਿਰ, ਕੋਈ ਗੱਲ ਨਹੀਂ। ਬੋਲ ਬੋਲ।
ਉਹ ਤਾਂ ਕਹਿੰਦੇ ਨੇ ਬਾਰਾਂ ਦੀ ਲੈ ਦੇ, ਤੂੰ ਕਹਿੰਦਾ ਮੇਰੀ ਬਾਈ ਦੀ ਵੇਚ ਦੇ।
ਹਾਂ
ਨਾ ਇਹ ਬਾਈ ਦੀ ਹੈ, ਨਾ ਇਹ ਬਾਰਾਂ ਦੀ ਹੈ, ਬੱਕਰੀ ਤੇਰੀ ਵੇਚ ਦੇਣਾ ਉੱਤਿਆ।
ਅੱਛਾ, ਬੋਲ ਬੋਲ ਬੋਲ।
ਯਾਰ ਜੇ ਫੰਡਰ ਹੋਈ ਨਾ ਸੂਈ, ਇਹਦੇ ਕੀਲੇ ਤੇ ਬੰਨ ਜੋ, ਸੂਈ ਹੋਈ ਲੈ ਜਾਓ।
ਮੇਰੀ ਆ ਯਾਰ, ਹੋਰ
ਠੀਕ ਆ ਬਈ, ਖੁੱਲ ਗਈ ਗੱਲ, ਵੀਡੀਓ ਬਣ ਗਈ। ਇਸੇ ਤੋਂ ਦਵਾਉਂਗਾ ਫੜ ਕੇ ਪਹੁੰਚਾ ਉਰੋਂ ਐ ਵੀ ਦਿਓ ਬੱਕਰੀ ਸੂਈ। ਕਿਉਂ ਜੀ, ਆ ਕਰ ਸਕਦੇ ਆਪਾਂ।
ਕੋਈ ਦਿੱਕਤ ਹੀ ਨਹੀਂ ਯਾਰ।
ਗਾਰੰਟੀ ਇਹ ਦਊਗਾ ਗੱਬਣ ਦੀ, ਮੈਂ ਤੀ ਦਿੰਦਾ ਹੈਗਾ। ਮੈਂ ਤਾਂ ਤੇਰੇ ਵਿਚਾਲੇ ਵਿਚੋਲਾ ਇਹਨੂੰ ਕਹੂੰਗਾ ਵੀ ਫੰਡਰ ਕਾਹਤੋਂ ਦਿੱਤੀ ਭਈ ਇਹਨੂੰ ਸੂਈ ਦੇ, ਤਾਂ ਉਹਦੇ ਗੱਬਣ ਕਰਕੇ ਦਿੱਤੀ ਹੈ। ਕਿਉਂ ਜੀ, ਆਹੀ ਕਹਿ ਸਕਦੇ ਆਪਾਂ।
ਵੀਰੇ ਆ ਬੈਠੀ ਆ ਬੱਕਰੀ, ਨਾਲੇ ਮੈਨੂੰ ਦੋ ਮਹੀਨੇ ਦੀ ਅਗਲੇ ਨੇ ਕਹਿ ਕੇ ਦਿੱਤਾ, ਉਹਨੇ ਦਸ ਬੰਦੇ ਮੁੜ ਗਏ ਬੱਕਰੀ ਨੂੰ ਦੇਖ ਕੇ। ਠੀਕ ਆ, ਪਰ ਮੈਂ ਜ਼ਿੰਮੇਵਾਰੀ ਨਹੀਂ ਚੱਕ ਰਿਹਾ ਜੀ। ਕਿਉਂ ਨਹੀਂ ਚੱਕ ਰਿਹਾ? ਮੈਨੂੰ ਜਦੋਂ ਇਹਦਾ ਚੰਨ ਨਹੀਂ ਦਿਖ ਰਿਹਾ, ਇਹਦਾ ਹੁਣ ਪਤਾ ਹੀ ਲੱਗ ਰਿਹਾ ਯਾਰ ਆਪਾਂ ਨੂੰ।
ਹਾਂ, ਇਹ ਤਾਂ ਗੱਬਣ ਹੈ ਬੱਕਰੀ, ਇਹਦਾ ਸੂ ਤੋਂ ਵੀ ਪਤਾ ਲੱਗ ਹੈ।
ਫੁੱਲ ਕਮਾਲ। ਕਿਉਂ ਜੀ?
ਬਾਈ ਕੀ ਮੁੱਲ ਆੜੀ?
ਇਹਦਾ ਬਾਈ ਹਜ਼ਾਰ ਰੁਪਇਆ ਬਾਈ।
ਬਾਈ ਹਜ਼ਾਰ। ਠੀਕ ਹੈ, ਮੈਂ ਦੰਦ ਦੇਖ ਸਕਦਾ ਕਿਵੇਂ ਜੀ? ਹੈ
ਇਹ ਦੂਜੇ ਆ ਵੀਰੇ, ਦੂਜੇ ਹੀ ਹਾਲ ਆ।
ਪੱਠ ਸੁਨੱਖੀ ਆ, ਡੱਬੀ ਆ, ਨਾਲੇ ਜਮਾ ਨਵੀਂ ਹੈ ਤਾਂ ਪਤਲੀ ਸਿੰਗੀ ਦੀ ਮੇਮਣੀ ਆ, ਘਰੇ ਰੱਖਣ ਵਾਲੀ ਆ, ਗਿੱਲਾ ਸੁੱਕਾ ਖਾਈ ਜਾਊਗੀ, ਸ਼ੌਂਕ ਪੂਰਾ ਤੇਰਾ ਕਰਾਈ ਜਾਊਗੀ। ਕਿਸੇ ਦੀ ਰੀਸ ਨਾ ਕਰ ਵੀ ਵੱਡੀਆਂ ਵੱਡੀਆਂ ਲਈਏ, ਵੱਡੀਆਂ ਵੱਡੀਆਂ ਤਾਂ ਉਰੇ ਬਹੁਤ ਗੱਡੀਆਂ ਫਿਰਦੀਆਂ ਨੇ, ਉਹ ਵੀ ਉਲਟ ਜਾਂਦੀਆਂ ਨੇ, ਲਵੋ ਦੀ ਛੋਟੀਆਂ ਛੋਟੀਆਂ ਭੱਜ ਕੇ ਲੰਘ ਜਾਂਦੀਆਂ ਨੇ। ਮੈਨੂੰ ਦੱਸੋ ਕੀ ਇਹਨੂੰ ਕਹਾਂ? ਮੁੱਲ ਵੀ ਇਹਨੇ ਲੈਣ ਦੇਣ ਮੰਗਿਆ, ਬਾਕੀ ਇਹਨੂੰ ਭੰਨ ਤੋੜ ਮੈਂ ਕਰੂੰਗਾ।
ਯਾਰ ਕਹਿਣਾ ਆਪਾਂ ਨੂੰ ਕਿਹੜਾ ਗੁੱਸਾ ਆ।
ਤੈਨੂੰ ਸੁਣ ਵੀ ਗਿਆ ਹੈ?
ਕਿਉਂ ਜੀ? ਕੋਈ ਗੱਲ ਨਹੀਂ, ਸੁਣ ਗਿਆ।
ਕਹਿੰਦਾ ਜੀ ਜੇ ਅੱਠ ਹਜ਼ਾਰ ਲਾਉਣਾ ਕੋਈ ਗੁੱਸਾ ਨਹੀਂ।
ਤੂੰ ਗੁੱਸਾ ਆ? ਆਪਾਂ ਬਾਈ ਹਜ਼ਾਰ ਮੰਗ ਲਿਆ, ਅਗਲਿਆਂ ਨੇ ਨਹੀਂ ਕਰਿਆ, ਆਪਾਂ ਕਿਉਂ ਕਰੀਏ?
ਇਹਨੂੰ ਤਾਂ ਪਤਾ ਹੀ ਆ ਨਾ ਕਿੰਨੇ ਦੀ ਆ।
ਕਿਹਨੂੰ?
ਤੈਨੂੰ ਤਾਂ ਪਤਾ ਹੀ ਆ ਨਾ ਕਿੰਨੇ ਦੀ ਆ।
ਮੈਨੂੰ ਤਾਂ ਪਤਾ ਸਾਰਾ।
ਫੇਰ
ਇੱਕ ਅੜਕਾ ਹੈ, ਇੱਕ ਅੜਕਾ, ਇੱਕ ਖੜਕਾ ਹੈ।
ਲਾਈ ਚੱਲ ਬਾਰਾਂ ਲਾ ਦੇ, ਸਕੀ ਗਿਆਰਾਂ ਲਾ ਦੇ।
ਜੇ ਦੋਏ ਨਾ ਮੰਨੇ ਮੈਂ ਕੀ ਕਰੂੰਗਾ ਕੱਲਾ? ਕਿਉਂ ਜੀ, ਪਬਲਿਕ ਦੇ ਨਾਲ ਇਹ ਐਮਐਲਏ ਬਣਦਾ, ਸਰਪੰਚ ਬਣਦਾ ਹੈ, ਮੈਂ ਕੀ ਕੱਲਾ ਸਰਪੰਚ ਬਣ ਜਾਊਂਗਾ?
ਮੰਡੀ ਘੁੰਮਿਆ ਹੀ ਨਹੀਂ ਪੜਦਾ, ਅਗਲਾ ਅਠਾਈ ਹਜ਼ਾਰ ਮੰਗਦਾ ਵੀਰੇ, ਐਦੋਂ ਘੱਟ ਮੁੱਲ ਹੀ ਨਹੀਂ ਕਰਦਾ ਹੈਗਾ।
ਕਿਉਂ ਜੀ, ਇਹ ਪਬਲਿਕ ਗਧੇ ਚੜਾ ਦੇ, ਪਬਲਿਕ ਘੋੜੇ ਤੇ ਚੜਾ ਦੇ। ਉਰੇ ਨੇੜੇ ਆ ਜਾ, ਮੁੱਛ ਨੂੰ ਬਟਾ ਫੇਰ ਦੇਵਾਂਗੇ ਬੱਕਰੀ ਲੈ ਕੇ, ਮੁੱਛ ਨੂੰ ਬਟਾ ਫੇਰ ਦੇਵਾਂਗੇ ਬੱਕਰੀ ਲੈ ਕੇ।
ਇਹਨੇ ਮੈਂ ਤੇ ਗੁਰਾ ਹਾਲ
ਹਾਂ, ਮੁੱਛ ਨੂੰ ਬਟੇ ਨਾ ਦੇ, ਹਲੇ ਹਲੇ ਆਪਾਂ ਹਾਰੇ ਆ, ਜਦ ਬੱਕਰੀ ਲੈ ਲਈ ਫੇਰ ਕਹਾਂਗੇ ਜਿੱਤ ਗਏ।
ਲੈ ਫਿਰ ਜਿਤਾ।
ਜਿੱਤਿਆ ਕੇ ਤੋਰੂੰਗਾ, ਚਰਨੇ ਦੀਆਂ ਨਾਸਾਂ ਕੁੱਟ ਕੇ ਮੋੜੂੰਗਾ।
ਕਿਉਂ?
ਉਰੇ ਆਓ ਮੁੰਡਿਆ, ਗੱਲ ਸੁਣ, ਇਹਨਾਂ ਨੂੰ ਨਹੀਂ ਪਤਾ, ਅਣਜਾਣ ਦੇ ਅੱਖਾਂ ਤੇ ਪੱਟਾ ਬੰਨਦੇ ਜਿੱਡਾ ਮਰਜੀ, ਉਹ ਤਾਂ ਤੁਰਿਆ ਹੀ ਜਾਊ ਵਿਚਾਰਾ।
ਬੋਲ ਬੋਲ। ਹਾਂ ਅੱਛਾ, ਪੱਟੀ ਦਾ ਜੇ ਬੰਨਣੀ ਹੁੰਦੀ ਫਿਰ ਪੈਂਤੀ ਹਜ਼ਾਰ ਹੀ ਮੰਗਦੇ, ਪੱਟੀ ਵਾਲਾ ਦਾ ਕੰਮ ਹੀ ਹੈ ਨਹੀਂ ਆਪਣੇ ਕੋਲੇ।
ਮੇਰੀ ਸੁਣ ਲੈ ਗੱਲ, ਉਹਨਾਂ ਨੂੰ ਨਹੀਂ ਪਤਾ ਕਾਸੇ ਦਾ।
ਹਾਂ ਬੋਲ।
ਉਹ ਤਾਂ ਕਹਿੰਦੇ ਨੇ ਬਾਰਾਂ ਦੀ ਲੈ ਦੇ, ਤੂੰ ਕਹਿੰਦਾ ਮੇਰੀ ਬਾਈ ਦੀ ਵੇਚ ਦੇ।
ਹਾਂ
ਨਾ ਇਹ ਬਾਈ ਦੀ ਹੈ, ਨਾ ਇਹ ਬਾਰਾਂ ਦੀ ਹੈ, ਬੱਕਰੀ ਤੇਰੀ ਵੇਚ ਦੇਣਾ ਉੱਤਿਆ ਇੱਕ ਸੱਠ ਚ।
ਅੱਛਾ, ਬੋਲ ਬੋਲ ਬੋਲ। ਇੱਕ ਸੱਠ ਚ ਵੇਚ, ਦੋ ਚ ਵੇਚ, ਆਪਾਂ ਪੁੱਗ ਦੀ ਵੇਚਣੀ ਆ।
ਹਾਂ ਉਹ ਠੀਕ ਹੈ,
ਆਪਾਂ ਤਾਂ ਉਦੋਂ ਵੇਚਣੀ ਆ ਜਦੋਂ ਆਪਾਂ ਨੂੰ ਪੰਦਰਾਂ ਸੌ ਬਣਦਾ, ਠੀਕ ਆ? ਨਹੀਂ ਵੇਚਣੀ ਨਹੀਂ ਬਸ।
ਜੇ ਤੇਰੀ ਜੇ ਤੇਰੀ ਨਹੀਂ ਨਹੀਂ ਇਰਾਦਾ ਹੋਊ, ਤੈਨੂੰ ਗਰੀਬ ਨੂੰ ਘਾਟਾ ਪੈਂਦਾ, ਜਮਾ ਨਾ ਵੇਚੀ ਮੇਰੇ ਕਹੇ ਤੋਂ।
ਹਾਂ ਨਾ ਕਿਉਂ ਜੀ, ਬਸ
ਨਹੀਂ ਜੇ ਤੈਨੂੰ ਦੋ ਰੁਪਈਏ ਬਣਦੇ ਹੋਏ ਤਾਂ ਵੇਚਦੀ ਬਾਈ।
ਕੋਈ ਗੱਲ ਨਹੀਂ ਜੀ, ਕੋਈ।
ਇਹਨਾਂ ਨੂੰ ਵੀ ਪੁੱਗੂਗੀ ਲੈ ਲੈਣਾ, ਮੇਰੀ ਦਾਬ ਚ ਆ ਕੇ ਬੱਕਰੀ ਜਮਾ ਨਾ ਲਿਓ ਵੀ ਰਾਜੂ ਨੇ ਮਕਾਤੀ।
ਹਾਂ ਜੀ ਹਾਂ, ਕੋਈ ਗੁੱਸਾ ਨਹੀਂ ਵੀਰੇ, ਬਿਲਕੁਲ ਵੀਰੇ ਬਿਲਕੁਲ।
ਤੁਹਾਨੂੰ ਚੰਗਾ ਲੱਗਦੀ ਹੋਵੇ, ਫਾਈਨਲ ਸੌਦਾ ਲੱਗਦਾ ਹੋਵੇ ਲੈ ਲਿਓ, ਨਹੀਂ ਕੋਈ ਤੁਹਾਨੂੰ ਮਾਰ ਕੇ ਕੁੱਟ ਕੇ ਖੀਰ ਨਹੀਂ ਖਵਾਉਣੀ ਬਾਈ। ਮੈਨੂੰ ਮੇਰੀ ਦਲਾਲੀ ਦੀ ਵੀ ਲੋੜ ਨਹੀਂ, ਤੁਹਾਨੂੰ ਰਾਂਝਾ ਰਾਜੀ ਹੋਵੇ ਲਿਓ, ਨਾ ਰਾਂਝਾ ਰਾਜੀ ਹੋਵੇ ਜਮਾ ਨਾ ਰਾਜੂ ਦੇ ਕਹੇ ਤੋਂ ਲਿਓ। ਕਹਿੰਦੇ ਇਹ ਜੇ ਰਾਜੂ ਵੀ ਕਰਦੇ ਨੇ ਪਕਾਈਆਂ ਕੁੱਟਦੇ। ਜਦ ਹੋ ਗਿਆ ਸੌਦਾ ਫੇਰ ਤੇਥੋਂ ਲਵਾਂਗੇ ਵੀ ਦਾਲ ਰੋਟੀ। ਉਰਾ ਕਰ ਮੁੰਡਿਆ, ਬੱਕਰੀ ਵੇਚ ਦੇਣਾ ਤੇਰੀ ਇੱਕ ਸੱਟ 'ਚ।
ਖਾਟ ਆਇਆ ਮੈਂ। ਬੋਲ ਬੋਲ ਬੋਲ।
ਉਹਨੇ ਭੋਲੇ ਭੰਡਾਰੇ ਪਹਿਲੀ ਵਾਰ ਲੈਣਾ ਇਹਨੇ ਬੱਕਰੀ,
ਅੱਛਾ ਬੋਲ ਬੋਲ ਬੋਲ।
ਹੈ ਜਿਵੇਂ ਖਾਣ ਨੂੰ ਹੁੰਦੀ ਹੈ ਨੂਣ ਤੇ ਲੱਕੜੀ, ਜਾਲਾ ਪਾ ਗਈ ਮੱਕੜੀ।
ਹਾਂ ਬੋਲ ਫਿਰ, ਕੋਈ ਗੱਲ ਨਹੀਂ, ਬੋਲ।
ਸੋਲਾਂ ਹਜ਼ਾਰ ਦੀ ਦੇਤੀ ਉਹ ਚੱਕ।
ਨਹੀਂ ਨਹੀਂ ਹੁੰਦੀ ਤਾਇਆ, ਖਰੀਦ ਵੀ ਨਹੀਂ, ਖਰੀਦ ਵੀ ਨਹੀਂ ਹੈਗੀ, ਉਹ ਖਰੀਦ ਵੀ ਨਹੀਂ ਹੈਗੀ ਮਾਲ, ਉਹ ਖਰੀਦ ਵੀ ਨਹੀਂ ਹੈਗੀ, ਉਹ ਨਹੀਂ ਹੈਗੀ ਤਾਇਆ।
ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ।
ਬੱਕਰੀ ਵੀਹ ਹਜ਼ਾਰ ਦੀ ਲੈ ਜਾ, ਠੀਕ ਹੈ ਨਾ ਗੱਲ? ਕਿਉਂ ਜੀ?
ਖੜ ਬਾਈ ਖੜ, ਦੋ ਮਿੰਟ ਖੜ, ਦੋ ਮਿੰਟ ਖੜ ਬਾਈ, ਪਰੇ ਮੂੰਹ ਨਾ ਕਰ, ਮੁੱਛ ਤੇ ਹੱਥ ਧਰ ਲੈ, ਵੱਡਾ ਦੇਈ ਚੱਲ।
ਹਾਂ ਕੋਈ ਦਿੱਕਤ ਨਹੀਂ, ਪੱਲੋਂ ਪਾ ਕੇ ਨਹੀਂ ਵੇਚਣੀ ਆਪਾਂ ਨੇ। ਆਪਾਂ ਤਾਂ ਵੀਰੇ ਹਜ਼ਾਰ ਪੰਦਰਾਂ ਸੌ ਦਊ ਫੇਰ ਦੇਵਾਂਗੇ ਬੱਕਰੀ, ਐ ਨਹੀਂ ਵੇਚਦੇ ਆਪਾਂ।
ਹੈਂ
ਕਿਉਂ ਜੀ?
ਵੇਚਦਾ ਹੀ ਨਹੀਂ, ਉਹ ਤਾਂ ਤੇਰੀ ਮਰਜ਼ੀ ਹੈ।
ਹਾਂ ਮੁੱਲ ਲੱਗੂਗਾ ਤਾਂ ਵੇਚਾਂਗੇ, ਨਹੀਂ ਕੀ ਲੋੜ ਆ ਫਿਰ।
ਜੇ ਵੇਚਣੀ ਹੈ ਸਤਾਰਾਂ ਦੀ ਦਿੰਨੇ,
ਕਿਉਂ ਬਈ, ਤੈਨੂੰ ਕਹਿ ਤਾਂ ਵੀਹ ਹਜ਼ਾਰ ਦੀ ਜਾਂ ਅਠਾਰਾਂ ਹਜ਼ਾਰ ਦੀ ਬੱਕਰੀ ਦੀ ਹੁਣ ਬਸ।
ਸਤਾਰਾਂ ਦੀ ਦਿੰਨੇ, ਜਾਂ ਸਾਢੇ ਸਤਾਰਾਂ ਦੀ ਹੋ ਗਈ, ਭੱਜ ਕਿੱਧਰ ਭੱਜੇਗਾ?
ਚੱਲ ਜਾ ਫਿਰ। ਕਿਉਂ ਬਈ,
ਮੈਂ ਕੇਸ ਕੇਸ ਨੂੰ ਕੱਚਾ ਲੰਘਣੇ ਨਹੀਂ ਦਿੰਦਾ।
ਕਿਉਂ ਜੀ? ਦੇਖ ਵੀ
ਬਾਈ ਗੱਲ ਸੁਣ, ਸਾਈ ਹਜੇ ਵੀ ਤੁਹਾਡੀ ਮੇਰੇ ਹੱਥ ਦਾ ਬੂਟਿਆ ਪੰਚਾਇਤ ਪੁੱਗਦੀ ਲੈ ਜਾਓ, ਨਹੀਂ ਪੁੱਗਦੀ ਜਮਾ ਨਾ ਲਿਜਾਇਓ।
ਹਾਂ ਤੁਹਾਡੇ ਕੋਲੇ ਆ ਵੀਰੇ, ਪੁੱਗਦੀ ਆ ਲੈ ਜਿਓ, ਨਹੀਂ ਨਾ ਸਹੀ ਬਸ। ਹਾਂ ਬਸ।
ਬੱਕਰੀ ਦੇ ਗਾਹਕ ਉਰੇ ਹੋਰ ਵੀ ਹੁਣ ਹੋ ਗਏ ਖੜੇ, ਕਿਉਂ ਬੱਕਰੀ ਦਾ ਸੌਦਾ ਹੋ ਗਿਆ ਨੰਗਾ, ਇਹ ਚਰਨੇ ਦੇ ਸਿਰ ਤੇ ਪੈ ਗਿਆ ਪੰਗਾ।
ਕਿਉਂ ਜੀ? ਆ ਬੱਕਰੀ ਦੀ ਨਿਗਾਹ ਮਾਰ ਲਾ। ਹਾਂ ਦੂਜੇ ਸੂਏ ਪਾਠਾ ਵੀਰੇ, ਦੇਖੋ ਘਾਟ ਹੀ ਨਹੀਂ ਹੈਗੀ ਵੀਰੇ ਕਿਸੇ ਵੀ ਗੱਲ ਦੀ।
ਜੇ ਖੁਸ਼ ਹੋ ਕੇ ਲਿਜਾਣੀ ਹੋ ਲਿਆ ਸਕਦੇ ਹੋ, ਮੇਰੇ ਕਹੇ ਤੋਂ ਬੱਕਰੀ ਨਾ ਲਿਜਾਓ ਕਿ ਵੀ ਰਾਜੂ ਨੇ ਧੱਕਾ ਕਰਿਆ, ਜੇ ਧੱਕਾ ਕਰਿਆ।
ਕਿਉਂ ਜੀ? ਪਰ ਜਮਾ ਨਵੀਂ ਆ ਵੀਰੇ, ਕਈ ਵਾਰੀ ਅਗਲਾ ਕਹਿੰਦਾ ਦੇਖੋ ਇੱਧਰ ਗੱਬਣ ਬੱਕਰੀ, ਇੱਧਰ ਦੇਖੋ ਜੀ, ਛੇ ਦੰਦ ਪਾਠਾ ਵੀਰੇ, ਇੱਧਰ ਦੇਖੋ ਜੀ।
ਪਰ ਅੱਜ ਸਹੀ ਸਲਾਮਤ ਸੌਦਾ, ਐਨੇ ਦੀ ਪੱਠ ਵੀ ਨਹੀਂ ਕੋਈ ਤੁਹਾਨੂੰ ਫੰਡਰ ਦਿੰਦਾ।
ਕਿਉਂ ਜੀ?
ਸਹੀ
ਹਾਂਜੀ ਲਓ ਜੀ ਵੀਰੇ, ਰੰਗ ਵੀ ਸੋਹਣਾ ਵੀਰੇ।
ਸਹੀ ਰੇਟ 'ਚ ਬੱਕਰੀ ਦਵਾ ਕੇ ਤੋਰੀ ਹੈ।
ਕਿਉਂ ਜੀ?
ਹਾਂਜੀ ਹਾਂਜੀ, ਦੋ ਮਿੰਟ ਮੁੰਡੇ ਚੌੜਾ ਕਰ ਲੋ ਖਾੜਾ।
ਕੋਈ ਘਾਟ ਕੋਈ ਘਾਟ ਹੀ ਨਹੀਂ ਵੀਰੇ। ਕਿਉਂ ਜੀ?
ਨਹੀਂ ਨਹੀਂ ਥਣ ਦੇਖ ਲਓ।
ਵੀਰੇ, ਓਕੇ ਆ,
ਸਹੀ ਹੈ।
ਥਣ ਚੈੱਕ ਕਰ, ਫੇਰ ਮੈਂ ਕਰੂੰ, ਪਹਿਲ ਤੁਹਾਡੀ ਹੈ।
ਥਣ ਪਾਸ ਕਰ ਵੀਰੇ। ਕੋਈ ਗੱਠ ਹੋਵੇ ਤਾਂ ਵੀ ਜ਼ਿੰਮੇਵਾਰੀ ਆ ਵੀਰੇ, ਗੱਠ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਆ।
ਕਰ ਯਾਰ। ਲੈ ਪਰੇ ਹੋ ਮੁੰਡਿਆ, ਗੱਠ ਵੀ ਮੈਂ ਤੋਲ ਕੇ ਦੂੰ।
ਹੋਰ ਦੱਸੋ।
ਆ ਜਾ, ਪੱਕੇ ਪਾਲੀ ਬਥੇਰੇ ਖੜੇ ਹੋਣੇ ਮੇਰੇ ਨਾਲ, ਉਹਦੇ ਤੋਲ ਲੈਣਗੇ।
ਹਾਂ ਹਾਂ, ਫੇਰ ਵੀ ਜ਼ਿੰਮੇਵਾਰੀ ਹੋਊਗੀ ਬਾਈ।
ਇਹ ਗੱਠ ਦੇਖੋ, ਕੋਈ ਚੈੱਕ ਕਰ ਲਓ ਮੁੰਡਾ,
ਕਿਉਂ ਜੀ
ਜਾਇਜ਼ ਆ।
ਕੋਈ ਪੱਕੇ ਪਾਲੀ ਨੂੰ ਬੁਲਾ ਲਓ, ਚਾਹੇ ਮੈਂ ਤਾਂ ਚੱਲ ਕੱਚਾ ਹੀ ਆ ਜੇ। ਇਹ ਲੈ ਧਾਰਾਂ ਮਾਰਤੀਆਂ, ਇਹ ਜਾਨ ਨਹੀਂ ਹੈ ਤੇਰੇ ਚ ਬਾਈ।
ਬਾਈ? ਇੱਕ ਮਿੰਟ ਵੀਰੇ, ਇੱਕ ਮਿੰਟ। ਕੋਈ ਗੱਠ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ। ਦੇਖੋ ਥਣ ਨਾਲ ਬੱਕਰੀ ਆ ਵੀਰੇ ਯਾਰ, ਕਿਉਂ ਆਪਾਂ ਧੋਖੇਬਾਜ਼ੀ ਕਰੀਏ ਕਿਸੇ?
ਲੈ ਲੈ ਕਿਉਂ ਬਈ, ਕੋਈ ਪਾਲੀ ਵੀ ਜਿਹੜਾ ਕੋਈ ਵਧੀਆ ਮੁੰਡਾ ਦੇਖ ਲਓ ਆ ਕੇ,
ਕਿਉਂ ਜੀ
ਸਹੀ ਆ।
ਕੋਈ ਗੱਠ ਹੋਵੇ ਲਿਆਉਟੀ ਮੈਂ ਜ਼ਿੰਮੇਦਾਰ ਹਾਂ।
ਯਾਰ ਵੀਰੇ,
ਨਹੀਂ ਨਹੀਂ ਠੀਕ।
ਕੋਈ ਗੱਠ ਹੋਵੇ ਤਾਂ ਵੀ ਜ਼ਿੰਮੇਵਾਰੀ ਆ ਬਾਈ।
ਗੱਪਣ ਦਾ ਜ਼ਿੰਮੇਦਾਰ ਇਹ ਹੈ, ਫੰਡਰ ਹੋਈ ਸਵਾ ਕੇ ਦਊ।
ਕਿਉਂ ਜੀ? ਫੰਡਰ ਹੋਈ ਮੇਰੀ ਵੀਰੇ।
ਹਾਂ, ਕੀਮ ਖੀਮ ਹੋ ਗਈ, ਬੱਚਾ ਚਾਰ ਜੇ ਪਾਣੀ ਸੱਟ ਜੇ, ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਕਿਉਂ ਜੀ? ਤਾਂ ਹੁਣ ਉਹ ਬਾਈ ਦੇਖੋ ਪ੍ਰਮਾਤਮਾ ਦੀ ਮਰਜ਼ੀ, ਉਹਦੇ ਦੀ ਨਹੀਂ ਆਪਣੀ ਜ਼ਿੰਮੇਵਾਰੀ ਹੈਗੀ।
ਪਾਲੀ ਦੀ ਕੀ ਜ਼ਿੰਮੇਵਾਰੀ ਹੈ ਵੀ ਹੈ?
ਕਿਉਂ ਜੀ?
ਪਾਲੀ ਦੀ ਕੀ ਜ਼ਿੰਮੇਵਾਰੀ ਹੈ ਜੇ ਬੱਚਾ ਸਾਂਭ ਗਈ?
ਨਾ ਨਾ ਨਾ,
ਇਸ ਟਾਈਮ ਦੀ ਇਸ ਤਰ੍ਹਾਂ ਟੂਨ ਕਰਾ ਲਓ, ਗੱਭਣ ਹੈ।
ਬਾਠੀ ਨਹੀਂ ਮਾੜੀ ਵੀਰੇ। ਕਿਉਂ ਜੀ?
ਕਿਉਂ ਬਾਬਾ,
ਜਾਇਜ਼ ਆ।
ਜੋ ਮਰਜ਼ੀ ਪਾਈ ਜਾਈ ਯਾਰ ਘਰੇ।
ਜਾਇਜ਼ ਹੈ, ਇਹ ਨਜਾਇਜ਼ ਨਹੀਂ।
ਨਹੀਂ ਨਹੀਂ, ਜਾਇਜ਼ ਆ।
ਹੁਣ ਦਾ ਰੋਟੀ ਕਹਿ ਕੇ ਲਊਂ ਥੋਤੋਂ, ਠੱਗਾ ਸੋਰੀਆ ਸੌਦਾ ਨਹੀਂ ਹੈਗਾ ਮੇਰੇ ਲਵੇ ਵੀ ਕੰਨਾਂ 'ਚ ਗੱਲਾਂ ਕਰਦਾ ਮੈਂ ਚਰਨੇ ਲਵੇ ਲੱਗ ਕੇ, ਉਹ ਗੱਲਾਂ ਨਹੀਂ ਹੈਗੀਆਂ ਮੇਰੇ ਲਵੇ।
ਨਾ ਨਾ,
ਕਿੰਨੇ ਦਾ ਹੋ ਗਿਆ ਰਾਜੂ, ਦੱਸ ਦੇ।
ਇਹ ਸਾਢੇ ਸਤਾਰਾਂ ਦੀ। ਹਾਂ ਜੀ,
ਕਿੰਨੇ ਮਹੀਨੇ ਦਾ ਗੱਭਣ?
ਇਹ ਸਵਾ ਤਿੰਨ ਮਹੀਨੇ ਦੀ ਗੱਭਣ ਹੈ ਜੀ। ਬਹੁਤ ਸਹੀ ਰੇਟ 'ਚ ਪੱਠ ਦਵਾਈ ਅਗਲੇ ਨੂੰ। ਪੰਜ,
ਵਾਧਾ ਵੀਰੇ, ਵਾਧਾ ਜੀ।
ਉਹਨਾਂ ਦੀ ਸਾਢੇ ਤਿੰਨ ਮਹੀਨੇ।
ਹਾਂ ਜੀ ਹਾਂ, ਸਾਡੇ ਕਿੰਨੇ।
ਸੱਤ, ਅੱਠ, ਨੌ, ਦਸ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਾਢੇ ਸਤਾਰਾਂ ਬਈ ਸਾਈ ਵਾਲਾ ਵਿੱਚ ਪਾਤਾ।
ਠੀਕ ਹੈ ਜੀ।
ਲੈ ਹੁਣ ਮੈਨੂੰ ਕਰਦੇ ਖੁਸ਼।
ਠੀਕ ਆ ਵੀਰੇ, ਗਿਣ ਲਓ। ਇੱਕ
ਅੱਠ ਵਾਲੀ ਚੰਗੀ ਹੈ, ਪਿੱਛਾ ਭਾਰੀ ਹੈ। ਲੈ ਪੁੱਤਾ, ਤੂੰ ਵੀ ਇਮਾਨਦਾਰੀ ਤੋਂ ਕਰਾ ਦੇ ਗੁੱਸਾ, ਹੁਣ ਭੁੱਖਾ ਮਰਦਾ ਤੂੰ। ਐ ਨਾ ਕਰੇ ਕਰ, ਥੱਪੜੇ ਨਾ ਖਾ ਲਈ ਤਾਏ ਤੋਂ।
ਕਿਉਂ?
ਜਿਉਂਦਾ ਰਹਿ, ਖੁਸ਼ ਆ ਜਮਾ।
ਬਸ ਖੁਸ਼ ਆ?
ਲੈ ਤਾਂ ਚਾਹ ਕੇ ਤੈਨੂੰ ਚਾਹ ਪਿਆ ਦੂੰ ਹੱਥ ਨੇ ਤੇਰੇ ਦੀ ਲਾ ਦੂੰ।
ਨਹੀਂ, ਉਹ ਤਾਂ ਕੋਈ ਨਹੀਂ, ਚਲੋ ਹੱਕ ਬਣਦਾ ਤੇਰਾ। ਕਿਉਂ ਜੀ?
ਚੱਲ ਚੰਗਾ ਚੰਗਾ, ਜਿਉਂਦਾ ਰਹਿ।
ਆਏ ਜਦੋਂ ਬੰਨੀ ਰਹਿ ਜਾਨ ਲੈ ਕੇ।